ਜਦੋਂ 24 ਕਿ 25 ਸਾਲ ਦੀ ਸੀ, ਮੈਰਿਡ ਸੀਗੀ ਉਦੋਂ ਮੈਂ, ਮੇਰਾ ਜਵਾਕ ਸੀਗਾ, 3 ਕੁ ਸਾਲ ਦਾ ਸੀ, ਤੁਰਨ ਤੁਰਨ ਲੱਗ ਪਿਆ ਸੀ, ਖਾਣ ਪੀਣ ਲੱਗ ਗਿਆ ਸੀ ਆਪਣੇ ਹਿਸਾਬ ਨਾਲ ਹੀ। ਤੇ ਮੈਨੂੰ ਉਦੋਂ ਮੇਰੀ ਸਿਸਟਰ 2016 ਦੇ ਵਿੱਚ ਭਰਤੀ ਹੋਈ ਆ, ਤੇ ਉਦੋਂ ਹੀ ਮੇਰੇ ਫਾਦਰ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦੇ ਵੀ ਤੂੰ ਵੀ ਅਪਲਾਈ ਕਰ ਦੇ, ਵੀ ਨੰਬਰ ਤੇਰਾ ਲੱਗ ਜਾਣਾ, ਤੇਰੀ ਹਾਈਟ ਵਧੀਆ, ਤੇਰੇ ਨੰਬਰ ਵਗੈਰਾ ਵਧੀਆ ਆਏ ਹੋਏ ਆ ਪਲੱਸ 2 ਦੇ ਵਿੱਚੋਂ, ਵੀ ਤੇਰਾ ਲੱਗ ਜਾਣਾ। ਇੱਕ ਸੀਗੀ ਮੈਂ ਸਪੋਰਟ ਪਰਸਨ, ਮੈਂ ਆਪਣੀ ਭੈਣ ਨਾਲੋਂ ਤਕੜੀ ਸੀਗੀ ਉਸ ਟਾਈਮ। ਤੁਸੀਂ ਸ਼ਾਇਦ ਮੇਰੀਆਂ ਪੁਰਾਣੀਆਂ ਫੋਟੋ ਦੇਖੀਆਂ ਨਹੀਂ ਹੋਣੀਆਂ, ਹੈਲਦੀ ਆ ਕਾਫੀ, ਧੱਕੜ ਜਿਹੀ ਟਾਈਪ ਦੀ ਸੀਗੀ। ਇਹ ਨਹੀਂ ਸੀ, ਇਹ ਤਾਂ ਹੁਣ ਚਲੋ ਸਿਹਤ ਆਪਣਾ ਸਹੀ ਆ ਫਿਰ ਵੀ। ਆਹੋ, ਉਹ ਮੇਰੇ ਵੱਲ ਦੇਖਦਾ ਇੱਦਾਂ ਉਸ ਹਿਸਾਬ ਦੇ ਨਾਲ। ਮੀਨਸ ਪਹਿਲਾਂ ਮੈਂ ਜ਼ਿਆਦਾ ਮੋਟੀ ਸੀਗੀ, ਹਨਾ। ਰੈਸਲਿੰਗ ਕੀਤੀ ਹੋਈ ਆ ਮੈਂ 1 ਸਾਲ ਦੇ 2 ਮਹੀਨਿਆਂ ਦੇ ਵਿੱਚ ਹੀ ਮੇਰਾ ਸਿਲਵਰ ਮੈਡਲ ਆ ਗਿਆ ਸੀ, ਸਿਰਫ ਜ਼ੋਰ ਦੇ ਸਿਰ ਦੇ ਉੱਤੇ, ਵੀ ਜ਼ੋਰ ਸੀਗਾ ਕਾਫੀ 65 ਕਿਲੋ weight ਦੇ ਵਿੱਚ। ਤੇ ਮੇਰੇ ਫਾਦਰ ਸਾਹਿਬ ਕਹਿੰਦੇ ਤੂੰ ਵੀ ਭਰ ਆ, ਤੇ ਪਤਾ ਨਹੀਂ ਸਵੇਰੇ ਉਹਨਾਂ ਨੇ ਮੈਨੂੰ ਕਿਹਾ ਪੇਪਰ ਭਰ ਆ, ਸ਼ਾਮ ਨੂੰ ਜਦ ਮੈਂ ਫਾਈਲ ਫੂਲ ਚੱਕੀ, ਮੈਂ ਭਰਨ ਜਾਵਾਂ, ਮੈਨੂੰ ਕਹਿੰਦੇ ਰਹਿਣ ਦੇ। ਬਾਅਦ ਚ ਮੈਨੂੰ 5 ਸਾਲ ਬਾਅਦ ਪਤਾ ਲੱਗਾ ਵੀ ਉਸ ਬੰਦੇ ਨੇ ਹੀ ਮਨਾ ਕਰਾਇਆ ਸੀ ਵੀ ਇਹਨੂੰ ਪੁਲਿਸ ਜੌਬ ਦੇ ਵਿੱਚ ਨਹੀਂ ਭਰਤੀ ਹੋਣ ਦੇਣਾ। ਆਈ ਮੀਨ, ਉਹ ਚਾਹੁੰਦਾ ਹੀ ਨਹੀਂ ਸੀ ਵੀ ਮੈਂ ਅੱਗੇ ਵਧਾਂ।